ਜੀਵਨ ਜੋਤ ਕਵਿਤਾ ਅੱਜ ਆਪਾਂ ਕਰਨ ਲੱਗੇ ਹਾਂ। ਜੀਵਨ ਜੋਤ ਕਵਿਤਾ ਧਨੀ ਰਾਮ ਚਾਤ੍ਰਿਕ ਦੀ ਲਿਖੀ ਹੋਈ ਹੈ। ਇਸ ਕਵਿਤਾ ਦੁਆਰਾ ਕਵੀ ਮਨੁੱਖ ਨੂੰ ਕੁਝ ਅਜਿਹਾ ਕੰਮ ਜਾਂ ਕਰਮ ਕਰਨ ਨੂੰ ਕਹਿੰਦਾ ਹੈ ਕਿ ਰਹਿੰਦੀ ਦੁਨੀਆ ਤੱਕ ਉਸ ਦਾ ਨਾਮ ਰਹਿ ਜਾਵੇ ਤੇ ਲੋਕ ਉਸ ਨੂੰ ਉਸ ਦੁਆਰਾ ਕੀਤੇ ਕੰਮਾਂ ਕਰਕੇ ਯਾਦ ਕਰਨ। ਕਵੀ ਕਹਿੰਦਾ ਹੈ ਕਿ ਹੇ ਮਨੁੱਖ, ਤੇਰੇ ਵਿੱਚ ਬਹੁਤ ਸ਼ਕਤੀ ਹੈ, ਤੂੰ ਆਪਣੀ ਆਤਮਾ ਨੂੰ ਜਗਾ ਤੇ ਤਾਂ ਜੋ ਤੂੰ ਦੂਜਿਆਂ ਲਈ ਆਪਣੇ ਦੁਆਰਾ ਕੀਤੇ ਕੰਮਾਂ ਕਰਕੇ ਇੱਕ ਮਿਸਾਲ ਕਾਇਮ ਕਰ ਸਕੇ। ਚਲੋ ਹੁਣ ਆਪਾਂ ਪੋਇਮ ਸ਼ੁਰੂ ਕਰਦੇ ਹਾਂ। ਜਗਤ ਵਿੱਚ ਜੀ ਕੇ ਜਿਉਂਦੇ ਰਹਿਣ ਦਾ ਸਮਾਨ ਪੈਦਾ ਕਰ, ਜੋ ਮਰ ਕੇ ਵੀ ਅਮਰ ਹੋ ਜਾਏ ਐਸੀ ਜਾਨ ਪੈਦਾ ਕਰ। ਸਮੁੰਦਰ ਤੋਂ ਨਿੱਖੜ ਕੇ ਵੀ ਤੂੰ ਕਤਰਾ ਹੈ ਸਮੁੰਦਰ ਦਾ, ਉਛਾਲਾਂ ਮਾਰ ਕੇ ਇਸ ਵਿੱਚ ਕੋਈ ਤੂਫਾਨ ਪੈਦਾ ਕਰ। ਇਹ ਕਵਿਤਾ ਧਨੀ ਰਾਮ ਚਾਤ੍ਰਿਕ ਦੀ ਲਿਖੀ ਹੋਈ ਹੈ। ਇਸ ਕਵਿਤਾ ਦੁਆਰਾ ਕਵੀ ਮਨੁੱਖ ਨੂੰ ਕਹਿੰਦਾ ਹੈ ਕਿ ਪਰਮਾਤਮਾ ਨੇ ਤੈਨੂੰ ਮਨੁੱਖੀ ਜੀਵਨ ਦਿੱਤਾ ਹੈ ਤੇ ਇਸ ਦਾ ਤੂੰ ਇਸ ਤਰ੍ਹਾਂ ਪ੍ਰਯੋਗ ਕਰ ਕਿ ਲੋਕ ਤੇਰੇ ਦੁਆਰਾ ਕੀਤੇ ਕੰਮਾਂ ਕਰਕੇ ਹਮੇਸ਼ਾ ਤੈਨੂੰ ਯਾਦ ਰੱਖਣ। ਇੱਥੇ ਜਿਉਂਦੇ ਰਹਿਣ ਦਾ ਮਤਲਬ ਮਰਨ ਤੋਂ ਬਾਅਦ ਲੋਕਾਂ ਦਾ ਉਸ ਇਨਸਾਨ ਨੂੰ ਉਸ ਦੀਆਂ ਅੱਛਾਈਆਂ ਅਤੇ ਖੂਬੀਆਂ ਕਰਕੇ ਯਾਦ ਕਰਨ ਤੋਂ ਹੈ। ਕਵੀ ਕਹਿੰਦਾ ਹੈ ਕਿ ਆਪਣੇ ਆਪ ਨੂੰ ਤੂੰ ਇੰਨਾ ਵਿਸ਼ਾਲ ਬਣਾ ਕਿ ਮਰਨ ਤੋਂ ਬਾਅਦ ਤੂੰ ਅਮਰ ਹੋ ਜਾਏਂ। ਜਿਸ ਤਰ੍ਹਾਂ ਦੇਸ਼ ਭਗਤਾਂ ਨੇ ਆਪਣੇ ਦੇਸ਼ ਲਈ ਜਾਨਾਂ ਵਾਰੀਆਂ, ਜਿਨ੍ਹਾਂ ਮਹਾਨ ਸੰਤਾਂ ਗੁਰੂਆਂ ਨੇ ਧਰਤੀ 'ਤੇ ਆ ਕੇ ਲੋਕਾਂ ਨੂੰ ਆਪਣੀ ਸਿੱਖਿਆਵਾਂ ਦੁਆਰਾ ਸਿੱਧੇ ਰਾਹ ਪਾਇਆ ਅਤੇ ਉਹ ਸਭ ਇਸ ਦੁਨੀਆ 'ਤੇ ਆਪਣੀ ਛਾਪ ਛੱਡ ਗਏ ਅਤੇ ਅਸੀਂ ਉਹਨਾਂ ਨੂੰ ਅਮਰ ਕਹਿੰਦੇ ਹਾਂ। ਕਵੀ ਕਹਿੰਦਾ ਹੈ ਕਿ ਤੂੰ ਪਰਮਾਤਮਾ ਦੁਆਰਾ ਹੀ ਇਸ ਧਰਤੀ 'ਤੇ ਭੇਜਿਆ ਗਿਆ ਹੈ ਅਤੇ ਤੂੰ ਉਸ ਦਾ ਹੀ ਹਿੱਸਾ ਹੈ। ਇਸ ਵਿੱਚ ਸਮੁੰਦਰ ਦੇ ਕਤਰੇ ਤੋਂ ਭਾਵ ਹੈ ਕਿ ਪਰਮਾਤਮਾ ਦਾ ਅੰਸ਼। ਤੂੰ ਆਪਣੇ ਜੀਵਨ ਨੂੰ ਇਸ ਤਰ੍ਹਾਂ ਜੀ ਜਿਵੇਂ ਕਿ ਸਮੁੰਦਰ ਉਛਾਲਾਂ ਮਾਰ ਕੇ ਤੂਫਾਨ ਪੈਦਾ ਕਰਦਾ ਹੈ, ਭਾਵ ਕੁਝ ਅਜਿਹਾ ਕਰ ਕੇ ਤੇਰੀ ਵਾਹ ਵਾਹ ਹੋ ਜਾਵੇ। ਤੂੰ ਜੀਵਨ ਹੈ ਜਹਾਨ ਦਾ, ਨਾ ਬਹਿ ਬੇਜਾਨ ਬੁੱਤ ਬਣ ਕੇ, ਜੋ ਨਕਸ਼ਾ ਪਲਟ ਦੇ ਦੁਨੀਆ ਦਾ, ਉਹ ਘਸਮਾਨ ਪੈਦਾ ਕਰ। ਤੇਰੀ ਇਸ ਤੰਗ ਧਰਤੀ 'ਤੇ ਗੁਜ਼ਾਰਾ ਹੈ ਬੜਾ ਮੁਸ਼ਕਿਲ, ਸਿਤਾਰਾ ਬਣ ਕੇ ਚਮਕਣ ਵਾਸਤੇ ਅਸਮਾਨ ਪੈਦਾ ਕਰ। ਇਹਨਾਂ ਪੰਕਤੀਆਂ ਵਿੱਚ ਕਵੀ ਕਹਿੰਦਾ ਹੈ ਕਿ ਤੂੰ ਧਰਤੀ 'ਤੇ ਬੇਜਾਨ ਬੁੱਤ ਬਣ ਕੇ ਜੀਵਨ ਜੀਣ ਨਹੀਂ ਆਇਆ। ਇੱਥੇ ਬਣ ਕੇ ਜੀਣ ਨਹੀਂ, ਜੀਣ ਲਿਖਤਾ ਸੀ, ਫਿਰ ਮੈਂ ਐਰੋ ਪਾ ਕੇ ਨੀਚੇ ਜੀਵਨ ਲਿਖਤਾ, ਨਹੀਂ ਆਇਆ। ਤੇਰਾ ਜੀਵਨ ਇਸ ਜਹਾਨ ਯਾਨੀ ਕਿ ਸੰਸਾਰ 'ਤੇ ਮਿਸਾਲ ਬਣਨ ਲਈ ਆਇਆ ਹੈ। ਤੂੰ ਅਜਿਹੇ ਕੰਮ ਕਰ ਜੋ ਦੁਨੀਆ ਦਾ ਨਕਸ਼ਾ ਪਲਟ ਦੇਣ, ਘਸਮਾਨ ਪੈਦਾ ਕਰ ਦੇਣ, ਲੋਕ ਕਹਿਣ ਕਿ ਸਾਡੇ ਕੋਲ ਸਾਡਾ ਇਹ ਰੋਲ ਮਾਡਲ ਹੈ। ਮਤਲਬ ਰੋਲ ਮਾਡਲ ਆਪਾਂ ਕੀ ਕਹਿੰਦੇ ਹਾਂ ਕਿਸੇ ਵੀ ਖੇਤਰ ਵਿੱਚ, ਜਿਵੇਂ ਆਪਾਂ ਕਹਿੰਦੇ ਹਾਂ ਕਲਾ ਦੇ ਖੇਤਰ ਵਿੱਚ, ਜਿਵੇਂ ਲਾ ਲਓ ਆਪਾਂ ਕਹਿੰਦੇ ਖੇਡਾਂ ਦੇ ਖੇਤਰ 'ਚ, ਸਾਇੰਸ, ਮੈਥਸ, ਹਰ ਪਾਸਿਓਂ ਲਾ ਲਓ, ਜਾਂ ਆਪਾਂ ਕਹਿੰਦੇ ਕਿਸੇ ਵੀ ਚੀਜ਼ 'ਚ ਕੋਈ ਅੱਛਾ ਬੰਦਾ ਹੁੰਦਾ, ਉਹ ਹਰ ਇੱਕ ਇਨਸਾਨ ਉਸਨੂੰ ਉਸ ਵਰਗਾ ਬਣਨਾ ਚਾਹੁੰਦਾ ਹੈ। ਜਾਂ ਇੱਕ ਮਹਾਨ, ਆਪਾਂ ਕਹਿੰਦੇ ਇੱਕ ਵਿਅਕਤੀ ਹੀ ਹੁੰਦਾ ਹੈ ਜਿਹੜੇ ਪੂਰੇ ਦੇਸ਼ ਨੂੰ ਸਾਂਭ ਲੈਂਦਾ ਹੈ, ਜੇ ਆਪਾਂ ਦੇਖਿਆ ਜਾਈਏ। ਅਤੇ ਕੁਛ ਮਹਾਨ ਸੰਤ ਹੁੰਦੇ ਹਨ। ਚਲੋ ਸੰਤ ਸਾਰੇ ਮਹਾਨ ਹੁੰਦੇ ਹਨ, ਕੁਛ ਆਪਾਂ ਜਿਨ੍ਹਾਂ ਨੂੰ ਆਪਾਂ ਆਪਣਾ ਕਹਿੰਦੇ ਹਾਂ ਕਿ ਸਾਡੇ ਗੁਰੂ ਨੇ। ਇਸ ਤਰ੍ਹਾਂ ਕਵੀ ਕਹਿੰਦਾ ਹੈ ਕਿ ਤੂੰ ਅਜਿਹੇ ਕੰਮ ਕਰ, ਮਤਲਬ ਕੋਈ ਤੇਰਾ ਤੂੰ ਵੀ ਉਹ ਬਣ ਵੀ ਰੋਲ ਮਾਡਲ ਬਣ ਕਿਸ ਲਈ ਨਾ। ਅਤੇ ਕਵੀ ਕਹਿੰਦਾ ਹੈ ਕਿ ਇਹ ਧਰਤੀ ਤੇਰੇ ਲਈ ਬਹੁਤ ਛੋਟੀ ਹੈ। ਤੇਰੇ ਕੀਤੇ ਹੋਏ ਕੰਮ ਅਜਿਹੇ ਹੋਣੇ ਚਾਹੀਦੇ ਹਨ ਕਿ ਉਹ ਕੰਮਾਂ ਦੀ ਜੈ ਜੈਕਾਰ ਲਈ ਤੈਨੂੰ ਅਸਮਾਨ ਜਿੰਨੀ ਜਗ੍ਹਾ ਚਾਹੀਦੀ ਹੋਵੇ। ਅਰਥ, ਤੇਰੇ ਅਜਿਹੇ ਮਹਾਨ ਕੰਮ ਹੋਣੇ ਚਾਹੀਦੇ ਹਨ, ਉਹਨਾਂ ਵਾਸਤੇ ਧਰਤੀ ਛੋਟੀ ਪੈ ਜਾਵੇ ਅਤੇ ਤੂੰ ਮਰਨ ਤੋਂ ਬਾਅਦ ਵੀ ਅਸਮਾਨ ਦੇ ਤਾਰੇ ਵਾਂਗੂ ਅਸਮਾਨ ਵਿੱਚ ਚਮਕੇ। ਕਵੀ ਕਹਿੰਦਾ ਹੈ ਕਿ ਤੇਰੇ ਦੁਆਰਾ ਕੀਤੇ ਹੋਏ ਕੰਮ ਅਜਿਹੇ ਹੋਣੇ ਚਾਹੀਦੇ ਹਨ ਕਿ ਧਰਤੀ 'ਤੇ ਤਾਂ ਤੇਰੀ ਜੈ ਜੈਕਾਰ ਹੋਵੇਗੀ ਹੀ, ਪਰ ਪਰਮਾਤਮਾ ਦੇ ਦੁਆਰ 'ਤੇ ਵੀ ਤੇਰੀ ਮਹਾਨਤਾ ਦੇ ਗੁਣਗਾਨ ਹੋਣ। ਅੱਗੇ ਹੈਗਾ, ਨਾ ਬਣਿਆ ਬੇਹਕੀਕਤ ਰੂਹ, ਹਕੀਕਤ ਆਸ਼ਨਾ ਹੋ ਜਾ। ਓ ਸੂਖਮ, ਆਪਣੇ ਫੈਲਣ ਲਈ ਮੈਦਾਨ ਪੈਦਾ ਕਰ। ਸ਼ਮ੍ਹਾ ਬਣ ਕੇ ਭਖਾ ਮਹਿਫ਼ਲ, ਜਗਾ ਦੇ ਜੋਤ ਦੁਨੀਆ 'ਤੇ। ਕਲੀ ਦੀ ਜੂਨ ਛੱਡ ਕੇ ਖਿੜ ਕੇ ਚਮਨਸਤਾਨ ਪੈਦਾ ਕਰ। ਇਹਨਾਂ ਸਤਰਾਂ ਵਿੱਚ ਕਵੀ ਕਹਿੰਦਾ ਹੈ ਕਿ ਤੂੰ ਅਣਜਾਣ ਬਣ ਕੇ ਨਾ ਰਹਿ ਅਤੇ ਅਸਲੀਅਤ ਨੂੰ ਪਹਿਚਾਣ। ਜੋ ਤੇਰੇ ਅੰਦਰ ਕਾਬਲੀਅਤ ਹੈ, ਉਹ ਬਾਹਰ ਕੱਢ ਅਤੇ ਆਪਣੀ ਕਾਬਲੀਅਤ ਦੁਆਰਾ ਇਸ ਦੁਨੀਆ 'ਤੇ ਆਪਣਾ ਨਾਮ ਬਣਾ ਅਤੇ ਆਪਣੀ ਅੰਦਰਲੀ ਖੂਬੀ ਨੂੰ ਪਹਿਚਾਣ ਅਤੇ ਉਸ ਨੂੰ ਦੁਨੀਆ ਸਾਹਮਣੇ ਰੱਖ। ਕਵੀ ਕਹਿੰਦਾ ਹੈ ਕਿ ਤੈਨੂੰ ਪਰਮਾਤਮਾ ਨੇ ਇਸ ਧਰਤੀ 'ਤੇ ਮਨੁੱਖੀ ਜੀਵਨ ਦਿੱਤਾ ਹੈ, ਜਿਸ ਨੂੰ ਤੂੰ ਆਪਣੀ ਕਾਬਲੀਅਤ ਦੁਆਰਾ ਇੰਨਾ ਮਹਾਨ ਬਣਾ ਕਿ ਤੈਨੂੰ ਫੈਲਣ ਲਈ ਇੱਕ ਵੱਡਾ ਮੈਦਾਨ ਚਾਹੀਦਾ ਹੋਵੇ। ਤੂੰ ਦੁਨੀਆ 'ਤੇ ਅਜਿਹਾ ਕੰਮ ਕਰ ਕਿ ਤੇਰੇ ਕੰਮਾਂ ਦੀ ਜੋਤ ਦੁਨੀਆ 'ਤੇ ਜਗਦੀ ਰਹੇ ਅਤੇ ਲੋਕਾਂ ਲਈ ਪ੍ਰੇਰਨਾ ਦਾ ਸਰੋਤ ਬਣੇ। ਜਿਵੇਂ ਕਿ ਦੀਵੇ ਦੀ ਰੋਸ਼ਨੀ ਗਰਮੀ ਪੈਦਾ ਕਰਦੀ ਹੈ, ਤੈਨੂੰ ਵੀ ਆਪਣੇ ਕੰਮਾਂ ਦੁਆਰਾ ਧਰਤੀ 'ਤੇ ਰੋਸ਼ਨੀ ਪੈਦਾ ਕਰਨੀ ਹੈ। ਤੂੰ ਇੱਕ ਨਿੱਕੀ ਜਿਹੀ ਕਲੀ ਬਣ ਕੇ ਇਸ ਦੁਨੀਆ 'ਤੇ ਰਹਿਣ ਵਾਸਤੇ ਨਹੀਂ ਆਇਆ। ਤੈਨੂੰ ਤਾਂ ਆਪਣੇ ਆਪ ਨੂੰ ਆਪਣੇ ਹੁਨਰ ਅਤੇ ਕਰਮਾਂ ਦੁਆਰਾ ਇੰਨਾ ਵਿਸ਼ਾਲ ਬਣਾਉਣਾ ਹੈ ਕਿ ਜਿਸ ਤਰ੍ਹਾਂ ਇੱਕ ਫੁੱਲਾਂ ਦਾ ਬਗੀਚਾ ਹੁੰਦਾ ਹੈ। ਇੱਥੇ ਖਿੜਨ ਦਾ ਅਰਥ ਹੈ ਆਪਣੀ ਪ੍ਰਤਿਭਾ ਜਾਂ ਹੁਨਰ ਦੁਆਰਾ ਉਚਾਈਆਂ ਤੱਕ ਪਹੁੰਚਣਾ। ਤੈਨੂੰ ਤਾਂ ਇੱਕ ਵੱਡੇ ਬਗੀਚੇ ਵਾਂਗੂ ਫੈਲਣਾ ਹੈ।
ਅੱਗੇ ਹੈ, ਤੜਪ ਹੈ ਤੇਰੇ ਅੰਦਰ ਉਹ ਜੋ ਮਚਾ ਦੇਵੇ ਕਿਆਮਤ। ਕੋਈ ਕਰਤੱਬ ਵਿਖਲਾਣ ਨੂੰ ਨਵਾਂ ਚੌਗਾਨ ਪੈਦਾ ਕਰ। ਨਾ ਸਿੱਪੀ ਵਾਂਗੂ ਇੱਕ ਇੱਕ ਬੂੰਦ ਦੀ ਖਾਤਰ ਤੜਫਦਾ ਰਹਿ, ਤੂੰ ਦਿਲ ਦਰਿਆ ਦੇ ਅੰਦਰ ਮੋਤੀਆਂ ਦੀ ਖਾਨ ਪੈਦਾ ਕਰ। ਇਹਨਾਂ ਸਤਰਾਂ ਵਿੱਚ ਕਵੀ ਕਹਿੰਦਾ ਹੈ ਕਿ ਤੇਰੇ ਅੰਦਰ ਗਿਆਨ ਦਾ ਅਥਾਹ, ਅਥਾਹ ਮਤਲਬ ਬਹੁਤ ਵੱਡਾ, ਭੰਡਾਰ ਹੈ। ਇਸ ਦੀ ਵਰਤੋਂ ਕਰਕੇ ਆਪਣੇ ਕੰਮਾਂ ਜਾਂ ਹੁਨਰ ਦੁਆਰਾ ਦੁਨੀਆ 'ਤੇ ਘਮਾਸਾਨ ਮਚਾ ਸਕਦਾ ਹੈ। ਆਪਣੇ ਅੰਦਰ, ਹਰ ਇੱਕ ਇਨਸਾਨ ਦੇ ਅੰਦਰ ਬਹੁਤ ਸਾਰੀਆਂ ਖੂਬੀਆਂ ਹੁੰਦੀਆਂ ਨੇ। ਕਈ ਵਾਰ ਬੰਦਾ ਇੰਨਾ ਉਹ ਹੁੰਦਾ ਕਿ ਆਪਣੀਆਂ ਖੂਬੀਆਂ ਨੂੰ ਪਹਿਚਾਣ ਨਹੀਂ ਸਕਦਾ, ਜ਼ਿੰਦਗੀ ਨਿਕਲ ਜਾਂਦੀ ਹੈ। ਕੋਈ ਵੀ ਬੰਦਾ ਇਹ ਨਹੀਂ ਹੈਗਾ ਕਿ ਕੁਛ ਕਰ ਨਹੀਂ ਸਕਦਾ। ਆਪਾਂ ਕਹਿੰਦੇ ਹਾਂ ਕਿ ਉਹ ਬੱਚਾ ਕੁਛ ਵੀ ਨਹੀਂ ਕਰ ਸਕਦਾ। ਹਰ ਇਨਸਾਨ ਹਰ ਕੁਛ ਕਰ ਸਕਦਾ, ਸਿਰਫ ਉਸਨੂੰ ਆਪਣੇ ਅੰਦਰ ਹਿੰਮਤ ਲਿਆਉਣੀ ਚਾਹੀਦੀ ਹੈ ਕੰਮ ਕਰਨ ਦੀ। ਵੱਡੇ ਵੱਡੇ ਲੋਕ ਹੋਏ ਨੇ ਜਿਨ੍ਹਾਂ ਨੇ ਬਹੁਤ ਨੀਵੇਂ ਥਾਂ ਤੋਂ ਉੱਠ ਕੇ, ਗਰੀਬੀ ਤੋਂ ਉੱਠ ਕੇ ਉਚਾਈਆਂ ਛੂਹੀਆਂ ਨੇ। ਉਹ ਕਿਸ ਤਰ੍ਹਾਂ ਛੂਹੀਆਂ ਨੇ? ਉਹਨਾਂ ਦੇ ਅੰਦਰ ਕਾਬਲੀਅਤ ਸੀ, ਉਹਨਾਂ ਨੇ ਆਪਣੀ ਕਾਬਲੀਅਤ ਨੂੰ ਪ੍ਰਫੁੱਲਿਤ ਕੀਤਾ। ਪ੍ਰਫੁੱਲਿਤ ਮਤਲਬ ਵੀ ਉਹਨਾਂ ਨੇ ਆਪਣੀ ਕਾਬਲੀਅਤ ਨੂੰ ਲੋਕਾਂ ਸਾਹਮਣੇ ਰੱਖਿਆ ਅਤੇ ਪਹਿਚਾਨਿਆ ਅਤੇ ਆਪਣੀ ਮਿਹਨਤ ਕੀਤੀ। ਸਭ ਤੋਂ ਵੱਡੀ ਮਿਹਨਤ ਹੈ ਕਿਉਂਕਿ ਸੋਚਣ ਸਮਝਣ ਦੀ ਸ਼ਕਤੀ ਜੋ ਪਰਮਾਤਮਾ ਨੇ ਇਨਸਾਨ ਨੂੰ ਦਿੱਤੀ ਹੈ, ਹੋਰ ਕਿਸੇ ਕੋਲ ਨਹੀਂ ਹੈ। ਇਸ ਨੂੰ ਬਸ ਸਮਝ ਕੇ ਵਰਤਣ ਦੀ ਲੋੜ ਹੈ। ਕਵੀ ਅਗਲੀਆਂ ਪੰਕਤੀਆਂ ਵਿੱਚ ਕਹਿੰਦਾ ਹੈ, ਤੈਨੂੰ ਆਪਣੇ ਹੁਨਰ 'ਤੇ ਆਪਣੀ ਪਹਿਚਾਣ ਦਿਖਾਉਣ ਲਈ ਛੋਟਾ ਨਹੀਂ, ਬਹੁਤ ਵੱਡਾ ਮੈਦਾਨ ਚਾਹੀਦਾ ਹੈ। ਮੈਦਾਨ ਮਤਲਬ ਇਹ ਨਹੀਂ ਹੁੰਦਾ ਹੈਗਾ ਕਿ ਆਪਣੀ ਕਾਬਲੀਅਤ ਦਿਖਾਉਣ ਲਈ ਆਪਾਂ ਬਹੁਤ ਵੱਡਾ ਮੈਦਾਨ, ਇਹਨਾਂ ਨੇ ਇੱਕ ਉਦਾਹਰਨ ਦਿੱਤੀ ਹੈ। ਮਤਲਬ ਵੀ ਤੂੰ ਇੰਨਾ ਫੈਲ, ਤੇਰੇ ਸਾਰੇ ਸੰਸਾਰ 'ਚ ਤੇਰੀ ਚਰਚਾ ਹੋਵੇ। ਮਤਲਬ ਕਹਿਣ ਦਾ ਮਤਲਬ ਇਹ ਹੈ, ਮੈਦਾਨ ਦਾ ਮਤਲਬ ਇਹਨਾਂ ਨੇ ਇਹ ਕਿਹਾ ਕਿ ਸਾਰੇ ਪਾਸੇ ਚਰਚਾ ਹੁੰਦੀ ਹੈ, ਸਾਰੇ ਤੈਨੂੰ ਜਾਣਨ ਵੀ ਉਹ ਕਿੰਨਾ ਮਹਾਨ ਹੈ ਜਾਂ ਉਹ ਕਿੰਨੇ ਅੱਛੇ ਕੰਮ ਕਰਦਾ। ਇਸ ਦਾ ਅਰਥ ਇਹ ਹੈ। ਅਰਥ, ਪੂਰੇ ਸੰਸਾਰ 'ਤੇ ਤੇਰੀ ਕਾਬਲੀਅਤ ਦੇ ਚਰਚੇ ਹੋਣੇ ਚਾਹੀਦੇ ਹਨ। ਤੇਰੇ ਕੰਮ ਅਜਿਹੇ ਹੋਣੇ ਚਾਹੀਦੇ ਹਨ ਜੋ ਕਿ ਲੋਕਾਂ ਨੂੰ ਹਮੇਸ਼ਾ ਯਾਦ ਆਉਂਦੇ ਰਹਿਣ। ਕਵੀ ਕਹਿੰਦਾ ਹੈ ਕਿ ਤੈਨੂੰ ਇੱਕ ਇੱਕ ਸਿੱਪੀ ਦੇ ਮੋਤੀ ਲਈ ਤਰਸਣ ਦੀ ਲੋੜ ਨਹੀਂ ਹੈ। ਤੈਨੂੰ ਤਾਂ ਆਪਣੇ ਆਤਮਾ ਨੂੰ ਜਗਾ ਕੇ ਅਤੇ ਆਪਣੇ ਆਪ ਨੂੰ ਪਹਿਚਾਨਣਾ ਚਾਹੀਦਾ ਹੈ, ਕਿਉਂਕਿ ਤੇਰੇ ਅੰਦਰ ਤਾਂ ਗਿਆਨ ਦਾ ਸਾਗਰ ਹੈ, ਜਿਸ ਦੁਆਰਾ ਤੂੰ ਤਾਂ ਮੋਤੀਆਂ ਦੀ ਖਾਨ ਪੈਦਾ ਕਰ ਸਕਦਾ ਹੈ। ਅਰਥ, ਬਹੁਤ ਉਚਾਈਆਂ ਨੂੰ ਛੂਹ ਸਕਦਾ ਹੈ। ਅਗਲੀਆਂ ਲਾਈਨਾਂ ਹਨ, ਤੇਰੇ ਹੀ ਕਰਮ ਫਲ ਕੇ ਕਿਸਮਤਾਂ ਦਾ ਬਾਗ ਲਾਉਣਗੇ। ਤੂੰ ਜਿਗਰੇ ਨਾਲ ਤਾਕਤ ਆਪਣੀ ਦਾ ਗਿਆਨ ਪੈਦਾ ਕਰ। ਤੇਰੀ ਬੰਸੀ ਦੇ ਅੰਦਰ ਆਪ ਮੋਹਨ ਫੂਕ ਭਰਦਾ ਹੈ, ਗੂੰਜੇ ਤੇ ਜ਼ਮੀਂ ਅਸਮਾਨ ਐਸੀ ਤਾਨ ਪੈਦਾ ਕਰ।
ਕਵੀ ਇਹਨਾਂ ਸਤਰਾਂ ਵਿੱਚ ਬਿਆਨ ਕਰਦਾ ਹੈ ਕਿ ਤੇਰੇ ਦੁਆਰਾ ਕੀਤੇ ਕੰਮ ਤੇ ਕਰਮ ਹੀ ਤੇਰੀ ਕਿਸਮਤ ਚਮਕਾਉਣਗੇ। ਅਰਥ, ਜਿਸ ਤਰ੍ਹਾਂ ਦੇ ਕਰਮ ਤੂੰ ਕਰੇਗਾ, ਉਸ ਤਰ੍ਹਾਂ ਹੀ ਇਸ ਦਾ ਫਲ ਤੈਨੂੰ ਮਿਲੇਗਾ। ਕਵੀ ਕਹਿੰਦਾ ਹੈ ਕਿ ਤੂੰ ਆਪਣੇ ਅੰਦਰ ਦੀ ਤਾਕਤ ਨੂੰ ਪਹਿਚਾਨ ਤੇ ਆਪਣੇ ਅੰਦਰਲੇ ਗਿਆਨ ਨੂੰ ਪਹਿਚਾਨ ਕੇ ਆਪਣੇ ਆਪ ਨੂੰ ਹੋਰ ਨਿਖਾਰ। ਮਤਲਬ ਆਪਣੇ ਆਪ ਨੂੰ ਅੱਛੇ ਕੰਮਾਂ ਵੱਲ ਪ੍ਰੇਰਿਤ ਕਰ। ਤੇਰੇ ਅੰਦਰ ਪਰਮਾਤਮਾ ਆਪ ਵਸਦਾ ਹੈ। ਦੇਖੋ ਬਈ, ਹਰ ਇਨਸਾਨ ਦੇ ਅੰਦਰ ਪਰਮਾਤਮਾ ਵਸਦਾ, ਕਿਉਂਕਿ ਉਸਨੇ ਆਪਾਂ ਨੂੰ ਬਣਾਇਆ। ਤੇਰੇ ਹੁਨਰ ਤੇ ਤੇਰੀ ਪ੍ਰਤਿਭਾ ਅੱਗੇ ਲਿਜਾਉਣ ਵਾਲਾ ਉਹ ਹੀ ਤੇਰੀ ਮਦਦ ਜ਼ਰੂਰ ਕਰੇਗਾ। ਤੂੰ ਅਜਿਹੇ ਕੰਮ ਕਰ ਜਿਨ੍ਹਾਂ ਦੀ ਆਵਾਜ਼ ਅਸਮਾਨ ਤੱਕ ਗੂੰਜੇ। ਇੱਥੇ ਮੋਹਨ ਬੰਸੀ ਵਿੱਚ ਆਪ ਫੂਕਦੇ ਦਾ ਮਤਲਬ ਹੈਗਾ ਕਿ ਪਰਮਾਤਮਾ ਤੇਰੀ ਸਹਾਇਤਾ ਆਪ ਕਰਦਾ ਵੀ। ਉਹ ਹਵਾ ਭਰਨ ਦਾ ਮਤਲਬ ਇਹ ਹੈ ਕਿ ਉਹ ਤੈਨੂੰ ਸ਼ਕਤੀ ਆਪ ਦਿੰਦਾ ਕਿ ਤੂੰ ਅਜਿਹੇ ਕੰਮਾਂ ਵੱਲ ਪ੍ਰੇਰਿਤ ਕਰਦਾ ਕਿ ਤੂੰ ਕਰੇ। ਜਦੋਂ ਤੂੰ ਕਿਸੇ ਚੀਜ਼ ਲਈ ਕਦਮ ਪੁੱਟੇਗਾ ਤਾਂ ਉਹ ਤੇਰੀ ਜ਼ਰੂਰ ਆਪ ਮਦਦ ਕਰੂਗਾ ਪਰਮਾਤਮਾ। ਮਤਲਬ ਹੈ ਕਿ ਤੇਰੀ ਸਹਾਇਤਾ ਤਾਂ ਤੈਨੂੰ ਹੱਲਾਸ਼ੇਰੀ ਦੇਣ ਵਾਲਾ ਪਰਮਾਤਮਾ ਹੀ ਹੈ। ਉਹ ਤੇਰੀ ਕੀਤੀ ਮਿਹਨਤ ਨੂੰ ਹਰ ਹਾਲ ਰੰਗ ਲਾਏਗਾ। ਜਿਨ੍ਹਾਂ ਨੇ ਜੋੜ ਕੇ ਤਿਣਕੇ ਜੱਗ ਆਬਾਦ ਕੀਤੇ ਸਨ, ਜੋ ਹਿੰਮਤ ਹੈ ਤਾਂ ਅੱਗੇ ਸੂਰਮੇ ਬਲਵਾਨ ਪੈਦਾ ਕਰ। ਇਹਨਾਂ ਪੰਕਤੀਆਂ ਵਿੱਚ ਕਵੀ ਬਿਆਨ ਕਰਦਾ ਹੈ ਕਿ ਜਿਨ੍ਹਾਂ ਮਹਾਨ ਲੋਕਾਂ ਕਰਕੇ ਸੰਸਾਰ ਨੇ ਤਰੱਕੀ ਕੀਤੀ ਤੇ ਜਿਨ੍ਹਾਂ ਦੇ ਯਤਨਾਂ ਸਦਕਾ ਦੇਸ਼ ਆਬਾਦ ਹੋਇਆ, ਭਾਵੇਂ ਉਹ ਦੇਸ਼ ਭਗਤ ਹੋਣ, ਕਵੀ ਹੋਣ, ਕਲਾਕਾਰ ਹੋਣ ਜਾਂ ਫਿਰ ਸਾਧ ਸੰਤ ਹੋਣ, ਤੇਰੇ ਯਤਨਾਂ ਸਦਕਾ ਅਜਿਹੇ ਹਰ ਹੋਰ ਸੂਰਬੀਰ ਤੇ ਤਕੜੇ ਲੋਕ ਹੋਂਦ ਵਿੱਚ ਆਉਣੇ ਚਾਹੀਦੇ ਹਨ। ਹੋਂਦ ਵਿੱਚ ਆਉਣ ਦਾ ਮਤਲਬ ਹੈ ਵੀ ਤੈਨੂੰ ਦੇਖ ਕੇ ਲੋਕ ਤੇਰੇ ਵਰਗੇ ਬਣਨ। ਮਤਲਬ ਕਵੀ ਕਹਿੰਦਾ ਹੈ ਕਿ ਜਿਵੇਂ ਮਹਾਨ ਲੋਕਾਂ ਨੂੰ ਯਾਦ ਕਰਕੇ ਲੋਕ ਉਹਨਾਂ ਵਰਗਾ ਬਣਨਾ ਚਾਹੁੰਦੇ ਹਨ, ਉਵੇਂ ਹੀ ਤੈਨੂੰ ਅਜਿਹੇ ਵੱਡੇ ਤੇ ਮਹਾਨ ਕੰਮ ਕਰਨੇ ਚਾਹੀਦੇ ਹਨ ਕਿ ਤੈਨੂੰ ਦੇਖ ਕੇ ਲੋਕ ਵੀ ਤੇਥੋਂ ਪ੍ਰੇਰਨਾ ਲੈ ਕੇ ਤੇਰੇ ਵਰਗੇ ਮਹਾਨ ਬਣਨ ਦੀ ਕੋਸ਼ਿਸ਼ ਕਰਨ। ਇਸ ਤਰ੍ਹਾਂ ਕਵੀ ਆਪਣੀ ਕਵਿਤਾ ਰਾਹੀਂ ਇਨਸਾਨ ਨੂੰ ਆਪਣੀ ਆਤਮਾ ਦੇ ਅੰਦਰਲੀ ਜੋਤ ਜਗਾ ਕੇ, ਆਪਣੀ ਖੂਬੀ ਨੂੰ ਪਹਿਚਾਨ ਕੇ ਉਸ ਨੂੰ ਸਰਵਉੱਚ ਕੋਟੀ ਤੱਕ ਪਹੁੰਚਾਉਣ ਲਈ ਪ੍ਰੇਰਿਤ ਕਰਦਾ ਹੈ। ਕਵੀ ਮਨੁੱਖ ਨੂੰ ਹੱਲਾਸ਼ੇਰੀ ਦਿੰਦਾ ਕਹਿੰਦਾ ਹੈ ਕਿ ਤੇਰੇ ਵਿੱਚ ਬਹੁਤ ਸ਼ਕਤੀ ਹੈ, ਇਸ ਨੂੰ ਪਹਿਚਾਨ। ਤੂੰ ਬਲਵਾਨ ਹੈ ਤੇ ਬਹੁਤ ਹੀ ਪ੍ਰਤਿਭਾਸ਼ਾਲੀ ਹੈ। ਹੇ ਮਨੁੱਖ, ਤੇਰੀ ਜ਼ਿੰਦਗੀ ਵਿੱਚ ਮਨੁੱਖ ਜ਼ਿੰਦਗੀ ਵਿੱਚ ਬਹੁਤ ਕੁਝ ਕਰ ਸਕਦਾ ਹੈ। ਬਸ ਇਸ ਕਵਿਤਾ ਦਾ ਨਿਚੋੜ ਇਹੀ ਹੈ ਕਿ ਇਨਸਾਨ ਨੂੰ, ਜੋ ਕੋਈ ਬੱਚੇ ਨੇ, ਸ਼ੁਰੂ ਤੋਂ ਉਹਨਾਂ ਨੂੰ ਆਪਣੇ ਆਪ ਨੂੰ, ਆਪਣੇ ਹੁਨਰ ਨੂੰ ਪਹਿਚਾਨਣਾ ਚਾਹੀਦਾ, ਮਿਹਨਤ ਕਰਨੀ ਚਾਹੀਦੀ ਹੈ। ਇਨਸਾਨੀ ਜੀਵਨ ਬਹੁਤ ਮੁਸ਼ਕਿਲ ਨਾਲ ਮਿਲਦਾ, ਪਰਮਾਤਮਾ ਦਿੱਤੀ ਬਹੁਤ ਵੱਡੀ ਦੇਣ ਹੁੰਦੀ ਹੈ ਤੇ ਆਪਾਂ ਕੁਛ ਅਜਿਹਾ ਅੱਛਾ ਕਰੀਏ ਕਿ ਆਪਾਂ ਨੂੰ ਲੋਕ ਯਾਦ ਕਰਨ। ਅੱਛਾਈ ਨਾਲ ਹੀ ਲੋਕ ਯਾਦ ਕਰਦੇ ਨੇ। ਇਸ ਵਾਸਤੇ ਇਸ ਕਵਿਤਾ ਦਾ ਨਿਚੋੜ ਇਹ ਹੈ ਕਿ ਕੁਛ ਆਪਾਂ ਅੱਛੇ ਕੰਮ ਕਰੀਏ, ਆਪਣੀ ਪ੍ਰਤਿਭਾ ਨੂੰ ਨਿਖਾਰੀਏ, ਆਪਣਾ ਇਸ ਦੁਨੀਆ 'ਤੇ ਛਾਪ ਛੱਡ ਜਾਈਏ। ਇਹੀ ਇਸ ਕਵਿਤਾ ਦਾ ਮਤਲਬ ਕੇਂਦਰੀ ਭਾਵ ਹੈ। Thank you.